ਮਾਨਯੋਗ ਗਵਰਨਰ ਪੰਜਾਬ ਨਾਲ ਮੁਲਾਕਾਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਗਵਰਨਰ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੀ ਰਾਜਧਾਨੀ 'ਚ ਦਫ਼ਤਰ ਦੀ ਜਗ੍ਹਾ ਅਲਾਟ ਕੀਤਾ ਜਾਵੇ। ਸਾਰੀਆਂ ਸ਼ਰਤਾਂ ਪੂਰਨ ਤੋਂ ਬਾਅਦ ਵੀ ਪਾਰਟੀ ਨੂੰ ਰਾਜਧਾਨੀ 'ਚ ਦਫ਼ਤਰ ਲਈ ਜਗ੍ਹਾ ਨਹੀਂ ਦਿੱਤੀ ਗਈ। ਗਵਰਨਰ ਸਾਹਿਬ ਨੇ ਮੰਗ ਤੇ ਗੌਰ ਕਰਨ ਦਾ ਭਰੋਸਾ ਦਿੱਤਾ ਤੇ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕਰਨ ਦਾ ਵੀ ਭਰੋਸਾ ਦਿੱਤਾ।
ਅੱਜ ਮਾਨਯੋਗ ਰਾਜਪਾਲ ਪੰਜਾਬ, ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ, ਕਿਉਂਕਿ ਜਿਹੜਾ ਸਰਕਾਰ ਤੇ ਰਾਜ ਭਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ, ਤਾਂ ਜਸਟ ਕਰਟਸੀ ਇੱਕ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ। ਅਸਲ 'ਚ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ। ਗੁਜਰਾਤ 'ਚ ਵੀ ਸਾਡੀ ਜਿੱਤ ਹੋਈ ਹੈ, ਲੁਧਿਆਣੇ 'ਚ ਵੀ ਜਿੱਤ ਹੋਈ ਹੈ, ਸਾਡੇ ਗੋਆ 'ਚ ਵੀ ਸਾਡੇ ਐਮ ਐਲ ਏ ਨੇ। ਹਜੇ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ 'ਚ ਦਫ਼ਤਰ ਨਹੀਂ ਹੈ, ਜਦ ਕਿ ਅਸੀਂ ਸਰਕਾਰ 'ਚ ਵੀ ਹਾਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫ਼ਤਰ ਵਾਸਤੇ, ਜੋ ਡਿਊਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ, ਉਹ ਸਾਰੀਆਂ ਪੂਰੀਆਂ ਕਰਦੇ ਹਾਂ ਅਸੀਂ। ਗਵਰਨਰ ਸਾਹਿਬ ਨੂੰ ਇਹੀ ਚਿੱਠੀ ਦੇ ਕੇ ਆਏ ਹਾਂ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ, ਅਕਾਲੀ ਦਲ ਦਾ ਵੀ ਹੈ, ਬੀਜੇਪੀ ਦਾ ਵੀ, ਸਾਨੂੰ ਦਫ਼ਤਰ ਵਾਸਤੇ ਜਗ੍ਹਾ ਦਿੱਤੀ ਜਾਵੇ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਜੋ ਵੀ ਕ੍ਰਾਈਟੇਰੀਆ ਹੋਊਗਾ, ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ, ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ। ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫ਼ਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੂਗਾ। ਚੰਡੀਗੜ੍ਹ ਸਾਡੀ ਰਾਜਧਾਨੀ ਹੈ। ਸੱਠ ਚਾਲੀ ਤਾਂ ਵੈਸੇ ਹੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ, ਚਾਹੇ ਪੁਲਿਸ ਹੈ ਚਾਹੇ ਮੁਲਾਜ਼ਮ ਨੇ। ਅਸੀਂ ਵਾਅਦਾ ਕੀਤਾ ਸੀਗਾ ਲੁਧਿਆਣੇ ਕਿ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ, ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਦਾਂਗੇ।
ਦੋ ਮੰਤਰੀ
ਤਾਂ ਮਤਲਬ ਜਿਸ ਵੇਲੇ ਦੋ ਹਜ਼ਾਰ ਬਾਈ 'ਚ ਤੁਸੀਂ ਨੇਰੀ ਕਹਿੰਦੇ ਹੋ, ਉਸ ਵੇਲੇ ਉਹ ਸੱਤ ਹਜ਼ਾਰ ਤੇ ਜਿੱਤੇ ਸੀਗੇ ਤੇ ਹੁਣ ਬਾਰਾਂ ਹਜ਼ਾਰ ਤੇ ਜਿੱਤੇ ਆ। ਤਾਂ ਫਿਰ ਲੋਕਾਂ ਦੇ ਮੈਂਡੇਟ ਦਾ ਸਤਿਕਾਰ ਕਰਨਾ ਜਾਂ ਉਹਦਾ ਮਾਣ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਮੰਡਲ 'ਚ ਲਵਾਂਗੇ।
ਸਰ ਦੋ ਸੀਟਾਂ
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਹੋਊਗਾ ਜੀ?
ਹੋਰ ਵੀ ਮੰਤਰੀ ਹੋਣਗੇ?
ਸਰ ਦੋ ਸੀਟਾਂ ਖਾਲੀ ਪਈਆਂ ਨੇ, ਮੰਤਰੀ ਹੁਣ ਦੋ ਸੀਟਾਂ ਖਾਲੀ ਪਈਆਂ ਨੇ, ਦੋ ਮੰਤਰੀ ਹੋਣਗੇ ਜਾਂ ਇੱਕ ਸਿੰਗਲ ਹੈਗਾ ਇੱਕ?
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਨਵੇਂ ਮੰਤਰੀ ਬਣਨਗੇ?
ਸਾਰਾ ਕੁਝ ਅੱਜ ਹੀ ਪੁੱਛੋਗੇ?
ਹੈ
ਨਹੀਂ, ਦੱਸ ਦਿਓ ਬਾਈ ਜੀ।
ਨਹੀਂ, ਜੋ ਜੋ ਦੇਖੋ ਦੇਖੋ ਅਸੀਂ ਮਹਿੰਦਰ ਭਗਤ ਜੀ ਨਾਲ ਵਾਅਦਾ ਕੀਤਾ ਸੀ, ਮਹਿੰਦਰ ਭਗਤ ਜੀ ਨੂੰ ਬਣਾਤਾ।
ਇਹ ਤਾਂ ਸਾਡੇ ਲਈ ਵਧੀਆ ਖਬਰ ਹੈ।
ਲੋਕਾਂ ਨੇ, ਜਲੰਧਰ ਵਾਲਿਆਂ ਨੇ ਮਾਣ ਸਤਿਕਾਰ ਦਿੱਤਾ। ਅਸੀਂ ਇੱਥੇ ਵਾਅਦਾ ਕੀਤਾ, ਇੱਥੇ ਬਣਾ ਦਾਂਗੇ। ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾ ਪੁੱਛ ਲੈਣਾ ਵੀ ਡਿਪਾਰਟਮੈਂਟ ਕਿਹੜਾ ਦਿਓਗੇ। ਮੈਂ ਇੰਨਾ ਕਹਿ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ। ਤੇ ਕੱਲ ਨੂੰ ਦਿੱਲੀ ਜਾ ਰਹੇ, ਕਿਉਂਕਿ ਗੋਪਾਲ ਇਟਾਲੀਆ ਪੰਦਰਾਂ ਹਜ਼ਾਰ ਦੀ ਵੱਡੀ ਜਿੱਤ ਹੋਈ ਹੈ ਗੁਜਰਾਤ ਚੋਂ, ਤੇ ਉਹ ਵੀ ਆਉਣਗੇ ਉੱਥੇ। ਉੱਧਰੋਂ ਸੰਜੀਵ ਅਰੋੜਾ ਜੀ ਜਾਣਗੇ। ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੈਂਡੇਟ ਨੂੰ ਧੰਨਵਾਦ ਕਰਾਂਗੇ।